ਇਹਨਾਂ ਕਾਂਗਰਸੀ ਦਾ ਬਾਈਕਾਟ ਕਰੀ। ਸਾਨੂੰ ਸ਼ਰਮ ਆਉਣੀ ਚਾਹੀਦੀ ਹੈ ਕਿ ਸਾਡੇ ਹਰਿਮੰਦਰ ਸਾਹਿਬ ਤੇ ਗੋਲੀਆਂ ਚੱਲੀਆਂ ਹੋਣ, ਸ੍ਰੀ ਅਕਾਲ ਤਖਤ ਸਾਹਿਬ ਨੂੰ ਢਹਿ ਢੇਰੀ ਕੀਤਾ ਹੋਏ, ਸਾਡੇ ਸੈਂਤੀ ਗੁਰਧਾਮਾਂ ਤੇ ਹਮਲੇ ਕੀਤੇ ਹੋਣ।
ਸ੍ਰੀ ਅਕਾਲ ਤਖਤ ਸਾਹਿਬ ਜਿਹੜਾ ਕਿ ਅਠਾਈ ਜੂਨ ਤੋਂ ਘੇਰਾਬੰਦੀ ਹੋ ਕੇ ਉਸ ਤੋਂ ਬਾਅਦ ਪੰਜਾਬ ਹਿੰਦੁਸਤਾਨ ਦੀਆਂ ਫੌਜਾਂ ਨੇ ਤੋਪਾਂ ਤੇ ਟੈਂਕਾਂ ਦੇ ਨਾਲ ਢਹਿ ਢੇਰੀ ਕੀਤਾ ਤੇ ਕਰਵਾਇਆ ਕਿਹਨੇ? ਇੰਦਰਾ ਗਾਂਧੀ ਨੇ।
ਸਾਰਾ ਹਿੰਦੁਸਤਾਨ ਇੱਕ ਪਾਸੇ ਹੋ ਗਿਆ ਸੀ ਤੇ ਸਿੱਖਾਂ ਨੂੰ ਗੱਦਾਰ, ਵੱਖਵਾਦੀ, ਅੱਤਵਾਦੀ, ਖਾਲਿਸਤਾਨ ਦੇ ਨਾਂ ਤੇ ਲੋਕ ਸਾਨੂੰ ਤਾਨੇ ਮਾਰਦੇ ਸਨ। ਵਾਹਿਗੁਰੂ ਜੀ ਕੀ ਫਤਿਹ। ਅੱਜ ਉੱਨੀ ਸੌ ਚੁਰਾਸੀ ਦੀ ਕਤਲੇਆਮ ਪੀੜਤ ਪਰਿਵਾਰ, ਉਹਨਾਂ ਦੀਆਂ ਵਿਧਵਾਵਾਂ ਬੀਬੀਆਂ ਤੇ ਉੱਨੀ ਸੌ ਚੁਰਾਸੀ ਦੇ ਕਤਲੇਆਮ ਪੀੜਤ ਪਰਿਵਾਰ ਸ੍ਰੀ ਦਰਬਾਰ ਸਾਹਿਬ ਹਰਿਮੰਦਰ ਸਾਹਿਬ ਵਿੱਚ ਵਿਖੇ ਨਤਮਸਤਕ ਹੋਣ ਲਈ ਅਸੀਂ ਇੱਥੇ ਆਏ ਹਾਂ। ਪਰਿਵਾਰ ਇਹ ਉਹ ਪਰਿਵਾਰ ਨੇ ਜਿਨ੍ਹਾਂ ਦੇ ਉੱਨੀ ਸੌ ਚੁਰਾਸੀ ਦੇ ਕਤਲੇਆਮ ਦੌਰਾਨ ਸਾਡੇ ਭੈਣਾਂ ਦਾ ਸੁਹਾਗ ਉਜਾੜ ਦਿੱਤੇ ਗਏ ਸਨ, ਗਲਾਂ ਵਿੱਚ ਟਾਇਰ ਪਾ ਕੇ ਸਾੜੇ ਗਏ ਸਨ। ਉਹ ਵਿਧਵਾਵਾਂ ਭੈਣਾਂ ਨੇ ਮੇਰੀਆਂ ਬੈਠੀਆਂ ਨੇ, ਜਿਨ੍ਹਾਂ ਦੇ ਇੱਕ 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 ਪਰਿਵਾਰ ਵਿੱਚੋਂ ਪੰਜ ਪੰਜ, ਛੇ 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 ਜੀਆਂ ਦਾ ਕਤਲੇਆਮ ਕੀਤਾ ਗਿਆ ਸੀ। ਉਹ ਪਰਿਵਾਰ ਅੱਜ ਅਸੀਂ ਦਰਬਾਰ ਸਾਹਿਬ ਆਏ ਹਾਂ। ਇੱਕ ਜੂਨ ਨੂੰ ਜਿਹੜੀ ਪੰਜਾਬ ਵਿੱਚ ਇਲੈਕਸ਼ਨ ਹੋ ਰਹੀ ਹੈ, ਅਸੀਂ ਪੰਜਾਬ ਵਾਸੀਆਂ ਨੂੰ, ਗੁਰੂ ਨਾਨਕ ਨਾਮ ਲੇਵਾ ਨੂੰ ਇਹ ਬੇਨਤੀ ਕਰਦੇ ਹਾਂ ਕਿ ਇੱਕ ਜੂਨ ਨੂੰ ਇੰਦਰਾ ਗਾਂਧੀ ਨੇ ਪੰਜਾਬ ਵਿੱਚ ਕਰਫਿਊ ਲਗਾ ਕੇ ਸ੍ਰੀ ਅਕਾਲ ਤਖਤ ਸਾਹਿਬ ਤੇ ਸ੍ਰੀ ਹਰਿਮੰਦਰ ਸਾਹਿਬ ਤੇ ਸੈਂਤੀ ਹੋਰ ਗੁਰਧਾਮ ਜਿਹੜੇ ਸਨ ਪੰਜਾਬ ਦੇ ਵਿੱਚ ਇਤਿਹਾਸਕ ਗੁਰਧਾਮਾਂ ਤੇ ਟੈਂਕਾਂ ਤੋਪਾਂ ਦੇ ਨਾਲ ਹਮਲੇ ਕਰਕੇ ਸਿੱਖ ਕੌਮ ਨੂੰ ਖਤਮ ਕਰਨ ਵਾਸਤੇ ਗੁਰਧਾਮਾਂ ਨੂੰ ਢਹਿ ਢੇਰੀ ਕੀਤਾ ਗਿਆ। ਅਕਾਲ ਤਖਤ ਸਾਹਿਬ ਤੇ ਟੈਂਕਾਂ ਤੋਪਾਂ ਨਾਲ ਹਮਲੇ ਕੀਤੇ ਗਏ, ਸ੍ਰੀ ਹਰਿਮੰਦਰ ਸਾਹਿਬ ਤੇ ਗੋਲੀਆਂ ਚੱਲੀਆਂ ਗਈਆਂ, ਸਾਡੇ ਗੁਰੂ ਗ੍ਰੰਥ ਸਾਹਿਬ ਜੀ ਨੂੰ ਵੀ ਗੋਲੀਆਂ ਲੱਗੀਆਂ, ਸਾਡੇ ਗੁਰੂ ਗ੍ਰੰਥ ਸਾਹਿਬ ਸ਼ਹੀਦ ਕੀਤੇ ਗਏ। ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਦਾ ਸ਼ਹੀਦੀ ਗੁਰਪੁਰਬ ਸੀ। ਹਜ਼ਾਰਾਂ ਹੀ ਸੰਗਤਾਂ ਇੱਥੇ ਨਤਮਸਤਕ ਹੋਣ ਲਈ ਗੁਰਪੁਰਬ ਮਨਾਉਣ ਵਾਸਤੇ ਸ੍ਰੀ ਹਰਿਮੰਦਰ ਸਾਹਿਬ ਆਈਆਂ ਹੋਈਆਂ ਸਨ। ਸਾਡੀਆਂ ਭੈਣਾਂ, ਵੀਰਾਂ ਨੂੰ, ਬਜ਼ੁਰਗਾਂ ਨੂੰ, ਭੁਜੰਗੀਆਂ ਨੂੰ, ਬੱਚਿਆਂ ਨੂੰ ਟੈਂਕਾਂ ਤੋਪਾਂ ਨਾਲ ਇੱਥੇ ਉਡਾ ਦਿੱਤਾ ਗਿਆ, ਗੋਲੀਆਂ ਮਾਰੀਆਂ ਗਈਆਂ। ਇਹ ਸਾਰਾ ਕੁਝ ਇੰਦਰਾ ਗਾਂਧੀ ਨੇ ਕਰਵਾਇਆ। ਸਿੱਖਾਂ ਨੂੰ, ਸਿੱਖੀ ਨੂੰ ਖਤਮ ਕਰਨ ਵਾਸਤੇ ਸਾਡੇ ਗੁਰਧਾਮਾਂ ਨੂੰ ਬਹੁਤ ਵੱਡੇ ਨੁਕਸਾਨ ਪਹੁੰਚਾਏ ਗਏ। ਅਕਾਲ ਤਖਤ ਸਾਹਿਬ ਨੂੰ ਢਹਿ ਢੇਰੀ ਕਰ ਦਿੱਤਾ ਗਿਆ, ਹਰਿਮੰਦਰ ਸਾਹਿਬ ਤੋਂ ਵੀ ਗੋਲੀਆਂ ਚਲਾਈਆਂ ਗਈਆਂ, ਗੁਰੂ ਗ੍ਰੰਥ ਸਾਹਿਬ ਸ਼ਹੀਦ ਕੀਤੇ ਗਏ। ਉਸ ਤੋਂ ਬਾਅਦ ਇੰਦਰਾ ਗਾਂਧੀ ਦੀ ਮੌਤ ਤੋਂ ਬਾਅਦ ਜੋ ਕੁਝ ਰਾਜੀਵ ਗਾਂਧੀ ਨੇ ਦਿੱਲੀ ਦੇ ਵਿੱਚ ਤਿੰਨ ਦਿਨ ਤਿੰਨ ਰਾਤਾਂ ਦਸ ਹਜ਼ਾਰ ਸਿੱਖਾਂ ਦਾ ਕਤਲੇਆਮ ਦਿੱਲੀ, ਕਾਨਪੁਰ, ਬੁਖਾਰੋ, ਹਿੰਦੁਸਤਾਨ ਦੇ ਵੱਖ-ਵੱਖ ਸੂਬਿਆਂ 'ਚ। ਰਾਜੀਵ ਗਾਂਧੀ ਨੇ ਨਾਅਰਾ ਦਿੱਤਾ, "जब कोई बड़ा पेड़ गिरता है, धरती हिलती है, खून का बदला खून।" ਉਹਨੇ ਜਿਹੜੇ ਆਪਣੇ ਸਲਾਹਕਾਰ ਸਨ, ਜਿਹੜੇ ਗਾਂਧੀ ਪਰਿਵਾਰ ਦੇ ਨੇੜੇ ਸਨ, ਜਗਦੀਸ਼ ਟੈਟਲਰ, ਸੱਜਣ ਕੁਮਾਰ, ਕਮਲਨਾਥ, ਅਜੇ ਮਾਕਨ, ਹੋਰ ਸੈਂਕੜੇ ਜਿਹੜੇ police ਦੇ ਸਾਬਕਾ ਜਿਹੜੇ ਆਗੂ ਸਨ, ਉਹਨਾਂ ਦੀ ਡਿਊਟੀਆਂ ਲਗਾ ਕੇ ਹਜ਼ਾਰਾਂ ਸਿੱਖਾਂ ਦਾ ਕਤਲੇਆਮ ਕਰਵਾਇਆ ਗਿਆ। ਅੱਜ ਖਾਲਸਾ ਜੀ ਚਾਲੀ ਸਾਲ ਹੋ ਗਏ ਨੇ, ਮੈਂ ਪੰਜਾਬ ਦੇ ਪੰਜਾਬ ਵਾਸੀਆਂ ਨੂੰ, ਜਿਹੜੇ ਗੁਰੂ ਨਾਨਕ ਨਾਮ ਲੇਵਾ ਨੇ, ਜਿਹੜੇ ਸਵੇਰੇ ਜਪਜੀ ਸਾਹਿਬ ਦਾ ਪਾਠ ਕਰਦੇ ਨੇ, ਜਿਹੜੇ ਅੰਮ੍ਰਿਤਧਾਰੀ ਸਿੰਘ ਨੇ, ਜਿਹੜੇ ਸਤਿਨਾਮ ਵਾਹਿਗੁਰੂ ਦਾ ਸਵੇਰੇ ਜਾਪ ਕਰਦੇ ਨੇ, ਮੇਰੀ ਉਹਨਾਂ ਦੇ ਚਰਨਾਂ ਵਿੱਚ, ਪੰਜਾਬ ਵਾਸੀਆਂ ਦੇ ਚਰਨਾਂ ਵਿੱਚ ਬੇਨਤੀ ਹੈ, ਜੋ ਕਾਂਡ ਗਾਂਧੀ ਪਰਿਵਾਰ ਨੇ ਸਿੱਖਾਂ ਦੇ ਨਾਲ ਕੀਤਾ ਹੈ, ਜਿੰਨਾ ਵੱਡਾ ਨੁਕਸਾਨ ਪੰਜਾਬ ਦਾ, ਪੰਜਾਬੀਅਤ ਦਾ ਜੋ ਗਾਂਧੀ ਪਰਿਵਾਰ ਨੇ ਕੀਤਾ, ਮੈਂ ਸਮਝਦਾ ਸ਼ਾਇਦ ਇਤਿਹਾਸ ਦਾ ਗਵਾਹ ਕੋਈ ਨਹੀਂ ਕਰ ਸਕਦਾ। ਸਾਨੂੰ ਭੁੱਲਣਾ ਨਹੀਂ ਚਾਹੀਦਾ। ਇੱਕ ਜੂਨ ਨੂੰ ਆਪਾਂ ਸਾਰੇ ਸਵੇਰੇ ਉੱਠ ਕੇ ਅੰਤਰ ਧਿਆਨ ਹੋਈਏ, ਅਕਾਲ ਤਖਤ ਸਾਹਿਬ ਵੱਲ ਆਪਣਾ ਮੁਖ ਕਰਕੇ ਸਵੇਰੇ ਜਪਜੀ ਸਾਹਿਬ ਦਾ ਪਾਠ ਕਰੋ, ਪਹਿਲੀ ਪੌੜੀ ਦਾ ਪਾਠ ਕਰੋ। ਇਹ ਜਿਹੜੇ ਤੇਰਾਂ ਇੱਥੇ ਕਾਂਗਰਸੀ ਜਿਹੜੇ ਦਰਿੰਦੇ ਖੜ੍ਹੇ ਨੇ, ਜਿਹੜੇ ਮੈਂਬਰ ਪਾਰਲੀਮੈਂਟ ਖੜ੍ਹੇ ਨੇ, ਇਹ ਮੈਂ ਸਮਝਦਾ ਇਹ ਕੌਮ ਦੇ ਗੱਦਾਰ ਨੇ, ਜਿਨ੍ਹਾਂ ਨੂੰ ਸਿੱਖੀ ਨਾਲ ਪਿਆਰ ਨਹੀਂ। ਮੈਂ ਸਮਝਦਾ ਇਹ ਸਵੇਰੇ ਜਪਜੀ ਸਾਹਿਬ ਦਾ ਪਾਠ ਨਹੀਂ ਕਰਦੇ, ਇਹਨਾਂ ਨੂੰ ਲਾਹਨਤ ਹੈ ਇਹਨਾਂ ਕਾਂਗਰਸੀ ਲੀਡਰਾਂ ਨੂੰ, ਉਹਨਾਂ ਨੂੰ ਸ਼ਰਮ ਆਉਣੀ ਚਾਹੀਦੀ ਹੈ। ਉਹ ਗਾਂਧੀ ਪਰਿਵਾਰ ਜਿਨ੍ਹਾਂ ਨੇ ਸਾਡਾ ਸਾਡੇ ਗੁਰਧਾਮ ਅਕਾਲ ਤਖਤ ਸਾਹਿਬ ਨੂੰ ਢਹਿ ਢੇਰੀ ਕੀਤਾ ਹੋਵੇ ਟੈਂਕਾਂ ਤੋਪਾਂ ਦੇ ਨਾਲ, ਹਰਮੰਦਰ ਸਾਹਿਬ ਤੇ ਗੋਲੀਆਂ ਚੱਲੀਆਂ ਹੋਣ, ਸਾਡੇ ਹਜ਼ਾਰਾਂ ਸਿੱਖਾਂ ਦਾ ਚੁਰਾਸੀ ਕਤਲੇਆਮ ਹੋਇਆ ਹੋਵੇ, ਹਰਮੰਦਰ ਸਾਹਿਬ ਦੇ ਵਿੱਚ ਨੂੰ ਲਾਲ ਕਰ ਦਿੱਤਾ ਗਿਆ, ਇੰਨੀ ਸ਼ਹੀਦੀਆਂ ਸਾਡੀਆਂ ਹੋਈਆਂ ਨੇ ਹਰਮੰਦਰ ਸਾਹਿਬ ਦੇ ਵਿੱਚ ਹੋਈਆਂ ਨੇ। ਅੱਜ ਅਸੀਂ ਉਹਨਾਂ ਨੂੰ ਵੋਟਾਂ ਪਾ ਕੇ ਤੇ ਉਹਨਾਂ ਨੂੰ ਇੱਥੋਂ ਜਿਤਾਉਂਦੇ ਹਾਂ। ਇਹ ਸਿੱਖ ਕੌਮ ਵਾਸਤੇ ਜਿਹੜੇ ਪਹਿਲਾਂ ਵੀ ਜਿੱਤੇ ਰਹੇ ਬੰਦੇ, ਬੜੀ ਸ਼ਰਮ ਦੀ ਗੱਲ ਅਸੀਂ ਸਮਝਦੇ ਹਾਂ। ਜਿਹੜਾ ਅਸਲੀ ਸਿੱਖ ਹੈ ਉਹ ਅੰਤਰ ਧਿਆਨ ਹੋ ਕੇ ਇੱਕ ਜੂਨ ਨੂੰ ਕਾਂਗਰਸ ਦਾ ਬਾਈਕਾਟ ਕਰੋ ਤੇ ਇਹਨਾਂ ਨੂੰ ਬਿਲਕੁਲ ਵੋਟਾਂ ਨਾ ਪਾਓ। ਤੇ ਆਪਣੇ ਪੰਥ ਦੀ ਗੱਲ ਕਰੀਏ, ਆਪਾਂ ਪੰਜਾਬ ਦੀ ਗੱਲ ਕਰੀਏ, ਆਪਣੇ ਪੰਜਾਬੀ ਦੀ ਗੱਲ ਕਰੀਏ, ਆਪਣੇ ਜਿਹੜੀ ਪੰਜਾਬ ਮਾਂ ਆਪਣੀ ਪੰਜਾਬ ਦੀ ਪਾਰਟੀ ਦੀ ਗੱਲ ਕਰੀਏ ਆਪਾਂ, ਜਿਹਨੇ ਸਾਨੂੰ ਬਚਾਉਣਾ, ਜਿਹਨੇ ਪੰਥ ਨੂੰ ਬਚਾਉਣਾ, ਜਿਹਨੇ ਪੰਥ ਦੀ ਅਗਵਾਈ ਕਰਨੀ ਹੈ। ਤੇ ਗੁਰਦੀਪ ਕੌਰ ਜੀ ਸਾਡੇ ਜਿਹੜੇ ਇਹਨਾਂ ਦੇ ਸਾਡੇ ਇਸਤਰੀ ਵਿੰਗ ਦੇ ਪ੍ਰਧਾਨ, ਇਹਨਾਂ ਦੇ ਦੋ ਦਿਓਰਾਂ ਦਾ ਕਤਲੇਆਮ ਹੋਇਆ ਸੀ ਦਿੱਲੀ ਵਿੱਚ।
ਕਾਂਗਰਸ ਦੀ ਸਰਕਾਰ ਬਣੀ ਹੈ ਪੰਜਾਬ 'ਚ ਔਰ ਬਹੁਤ ਮੈਜੋਰਟੀ ਲੈ ਕੇ ਬਣੀ ਹੈ।
ਮੈਂ ਇਹ ਦੱਸਣਾ ਚਾਹੁੰਦਾ, ਜਦੋਂ ਰਾਜੀਵ ਗਾਂਧੀ ਨੇ ਕਤਲੇਆਮ ਕਰਵਾਇਆ ਸੀ ਉੱਨੀ ਸੌ ਪਚਾਸੀ ਦੇ ਵਿੱਚ, ਉਸ ਵੇਲੇ ਉਹਨੂੰ ਚਾਰ ਸੌ ਪਝੱਤਰ ਸੀਟਾਂ ਮਿਲੀਆਂ ਸਨ। ਸਾਰਾ ਹਿੰਦੁਸਤਾਨ ਇੱਕ ਪਾਸੇ ਹੋ ਗਿਆ ਸੀ ਤੇ ਸਿੱਖਾਂ ਨੂੰ ਗੱਦਾਰ, ਵੱਖਵਾਦੀ, ਅੱਤਵਾਦੀ, ਖਾਲਿਸਤਾਨ ਦੇ ਨਾਂ 'ਤੇ ਲੋਕ ਸਾਨੂੰ ਤਾਨੇ ਮਾਰਦੇ ਸਨ। ਮੈਨੂੰ ਯਾਦ ਹੈ, ਮੈਂ ਛੋਟਾ ਜਿਹਾ ਹੁੰਦਾ ਸੀ, ਮੇਰੀ ਚੌਵੀ ਸਾਲ ਦੀ ਉਮਰ ਸੀ, ਸਾਨੂੰ ਕਹਿੰਦੇ ਉਹ ਖਾਲਿਸਤਾਨ ਆ ਰਿਹਾ ਹੈ, ਖਾਲਿਸਤਾਨੀ ਆ ਰਹਾ ਹੈ, ਉਹ ਗੱਦਾਰ ਆ ਰਹੇ ਹੈ ਹਮਾਰੇ।
ਸਾਨੂੰ ਇਸ ਕਰਕੇ ਸਾਨੂੰ ਅੱਤਵਾਦੀ ਕਿਹਾ ਜਾਂਦਾ ਸੀ ਉਸ ਵਕਤ। ਤੇ ਸਾਡੇ ਸਿੱਖਾਂ ਨੂੰ ਚਾਹੀਦਾ ਜੇ ਆਪਣੀ ਢਾਈ ਕਰੋੜ ਤਿੰਨ ਕਰੋੜ ਦੀ ਆਬਾਦੀ ਹੈ, ਅਸੀਂ ਵੀ ਇਕਜੁੱਟ ਹੋਈਏ। ਇਹਨਾਂ ਕਾਂਗਰਸੀ ਦਾ ਬਾਈਕਾਟ ਕਰੀ, ਸਾਨੂੰ ਸ਼ਰਮ ਆਉਣੀ ਚਾਹੀਦੀ ਹੈ ਕਿ ਸਾਡੇ ਹਰਿਮੰਦਰ ਸਾਹਿਬ ਤੇ ਗੋਲੀਆਂ ਚੱਲੀਆਂ ਹੋਣ, ਸ਼੍ਰੀ ਅਕਾਲ ਤਖਤ ਸਾਹਿਬ ਨੂੰ ਢਹਿ ਢੇਰੀ ਕੀਤਾ ਹੋਵੇ, ਸਾਡੇ ਸੈਂਤੀ ਗੁਰਧਾਮਾਂ 'ਤੇ ਹਮਲੇ ਕੀਤੇ ਹੋਣ, ਸਾਡਾ ਤੋਸ਼ਾਖਾਨਾ ਲੁੱਟ ਲਿਆ ਗਿਆ ਹੋਵੇ, ਸਾਡੇ ਹੀਰੇ ਜਵਾਹਰਾਤ ਐਸ ਜੀ ਪੀ ਸੀ ਦੇ ਸਾਰਾ ਕੁਝ ਲੁੱਟ ਕੇ ਲੈ ਗਈ ਹੋਵੇ ਐਸ ਆਪਣੇ ਸ਼੍ਰੋਮਣੀ ਕਮੇਟੀ ਦੇ, ਅੱਜ ਤੱਕ ਉਹ ਭਾਰਤੀ ਫੌਜ ਵੱਲੋਂ ਵਾਪਸ ਨਹੀਂ ਕੀਤੇ ਗਏ। ਤੇ ਇਹ ਤੇ ਸਿੱਖਾਂ ਨੂੰ ਚਾਹੀਦਾ ਕਿ ਆਪਣੀ ਹੋਂਦ ਬਚਾਉਣੀ ਹੈ ਕਿ ਨਹੀਂ ਬਚਾਉਣੀ। ਸਾਡੇ ਜਿਹੜੇ ਨੇ ਤੁਸੀਂ ਐਸ ਜੀ ਪੀ ਸੀ ਤੋੜ ਦਿੱਤੀ ਗਈ, ਹਰਿਆਣਾ ਵਿੱਚ ਅੱਧੀ ਚਲੀ ਗਈ, ਜੋ ਕੁਛ ਕੀਤਾ ਇਹਨਾਂ ਨੇ, ਦਿੱਲੀ ਕਮੇਟੀ ਵੱਖਰੀ ਬਣ ਗਈ, ਪਟਨਾ ਕਮੇਟੀ ਵੱਖਰੀ ਬਣ ਗਈ। ਸਿੱਖਾਂ ਦੇ ਨਾਲ ਰਹਿ ਕੀ ਗਿਆ ਸਿੱਖਾਂ ਕੋਲ? ਜੇ ਆਪਾਂ ਇਹ ਵੀ ਸਾਰਾ ਕੁਝ ਗਵਾਉਣਾ ਤੇ ਫਿਰ ਆਪਾਂ ਵੋਟਾਂ ਪਾਵਾਂਗੇ। ਜੇ ਸਿੱਖੀ ਨੂੰ ਬਚਾਉਣਾ, ਸਿੱਖੀ ਸਰੂਪ ਬਚਾਉਣਾ, ਤੇ ਆਪਾਂ ਨੂੰ ਕਾਂਗਰਸ ਨੂੰ ਬਾਈਕਾਟ ਕਰਨਾ ਪਏਗਾ। ਪਿੰਡਾਂ ਵਿੱਚ, ਸ਼ਹਿਰਾਂ ਵਿੱਚ ਹਰ ਹਰ ਇੱਕ ਪੰਜਾਬੀ ਜਿਹੜਾ ਗੁਰੂ ਨਾਨਕ ਨਾਮ ਲੈਵਾ ਉਹਨਾਂ ਦਾ ਬਾਈਕਾਟ ਕਰਨਗੇ, ਤਾਂ ਹੀ ਸਿੱਖ ਕੌਮ ਬਚੇਗੀ। ਸਾਡੀ ਤੇ ਹੱਥ ਜੋੜ ਕੇ ਨਿਮਰਤਾ ਸਾਹਿਬ ਸਾਰੀ ਸੰਗਤ ਦੇ ਚਰਨਾਂ ਵਿੱਚ ਬੇਨਤੀ ਹੈ, ਮੇਰੇ ਮਾਈ ਭਾਈ ਭੁਝੰਗੀ ਜਿਹੜੇ ਸਾਡੇ ਸ਼ਹਿਰੀ ਨੇ, ਪਿੰਡਾਂ ਦੇ ਨੇ, ਜਿਹੜੇ ਮੇਰੇ ਨਾਲ ਜਿਹੜੇ ਗੁਰੂ ਨਾਨਕ ਨਾਮ ਲੇਵਾ ਨੇ, ਜਿਹੜੇ ਸਵੇਰੇ ਜਪਜੀ ਸਾਹਿਬ ਦਾ ਪਾਠ ਕਰਦੇ ਨੇ, ਜਿਹੜੇ ਪਹਿਲੀ ਪੌੜੀ ਦਾ ਪਾਠ ਕਰਦੇ ਨੇ, ਉਹ ਮੈਂ ਸਮਝਣਾ ਕਿ ਵੋਟਾਂ ਨਹੀਂ ਪਾਉਣਗੇ ਨਾ ਕਾਂਗਰਸ ਨੂੰ, ਜੋ ਉਹਨਾਂ ਨੇ ਚੁਰਾਸੀ ਦੇ ਵਿੱਚ ਕੀਤਾ।
ਭਾਜਪਾ ਬਾਰੇ
ਇਹ ਦੇਖੋ ਭਾਜਪਾ ਨੇ ਦੇਖੋ ਥੋੜ੍ਹਾ ਬਹੁਤ ਉਹਨਾਂ ਜੇ ਇੱਕ ਸੱਜਣ ਮੋਦੀ ਸਾਹਿਬ ਨੇ ਵਾਅਦਾ ਕੀਤਾ ਸੀ ਕਿ ਜੇ ਮੇਰੀ ਸਰਕਾਰ ਬਣੇਗੀ ਜਿਹੜੇ ਚੁਰਾਸੀ ਦੇ ਕਾਤਲ ਨੇ ਸਜ਼ਾਵਾਂ ਦਿਆਂਗੇ, ਲੇਕਿਨ ਸਜ਼ਾਵਾਂ ਸਭ ਨੂੰ ਨਹੀਂ ਦਿੱਤੀਆਂ ਗਈਆਂ। ਇੱਕੋ ਇੱਕ ਸੱਜਣ ਕੁਮਾਰ ਹੈ, ਉਹਨੂੰ ਉਮਰ ਕੈਦ ਹੋਈ ਹੈ, ਬਾਕੀ ਕੰਮ ਸਾਰਾ ਠੰਡੇ ਬਸਤੇ 'ਚ ਪਿਆ। ਸਾਡੀ ਵੀ ਭਾਜਪਾ ਤੋਂ ਇਹ ਮੰਗ ਹੈ ਕਿ ਜਿਹੜੇ ਚੁਰਾਸੀ ਦੇ ਕਾਤਲ ਨੇ ਇਹਨਾਂ ਨੂੰ ਫਾਹੇ ਟੰਗੋ। ਉਹ ਕਮਲਨਾਥ, ਰਾਜਾ ਵੜਿੰਗ ਜਿਹੜਾ ਅੱਜ ਲੁਧਿਆਣੇ ਤੋਂ ਕਾਂਗਰਸ ਦਾ ਪ੍ਰਧਾਨ ਖੜ੍ਹਾ ਹੈ, ਇੱਕ ਮੇਰੇ ਕੋਲ ਟੀ ਟੀ ਸ਼ਰਟ ਉਹਨੇ ਪਾਈ ਹੋਈ ਹੈ, ਉਹ ਕਹਿੰਦਾ ਇੰਦਰਾ ਗਾਂਧੀ ਮੇਰੀ ਮਾਂ ਹੈ। ਉਹ ਉਹ ਕਰੋ ਟੀ ਟੀ ਸ਼ਰਟ ਕਰੀ, ਟੀ ਸ਼ਰਟ ਟੀ ਸ਼ਰਟ ਪਾਈ ਉਹ ਵੀ ਉਹ ਕਰਦੇ ਆ।
ਕੋਈ ਨਾ।
ਤੇ ਰਾਜਾ ਵੜਿੰਗ ਜਿਹੜਾ ਉਹ ਲੁਧਿਆਣੇ ਖੜ੍ਹਾ। ਇਹ ਸਾਰੇ ਗੱਦਾਰ ਖੜ੍ਹੇ ਨੇ। ਤੇ ਬੀਜੇਪੀ ਨੂੰ ਚਾਹੀਦਾ ਕਿ ਜਿਹੜੇ ਕਾਤਲ ਨੇ ਚੁਰਾਸੀ ਉਹਨਾਂ ਨੂੰ ਸਜ਼ਾਵਾਂ ਦੇਵੇ, ਤੇ ਬਾਕੀ ਜਿਹੜਾ ਕਾਂਗਰਸ ਦਾ ਜਿਹੜਾ ਲੋਕਾਂ ਨੂੰ ਸਾਰਿਆਂ ਨੂੰ ਬਾਈਕਾਟ ਕਰਨਾ ਚਾਹੀਦਾ।
ਦਿਲੋਂ ਧੰਨਵਾਦ ਕਰਦੀ ਹਾਂ ਕਿ ਜਦੋਂ ਵੀ ਸਾਡੇ ਤੇ ਕੋਈ ਪੀੜਾ ਪਈ, ਜਦੋਂ ਵੀ ਸਾਡਾ ਕੋਈ ਦੁੱਖ ਉਛਲਿਆ ਤੇ ਤੁਸੀਂ ਲੋਕਾਂ ਨੇ ਆ ਕੇ ਸਾਡੀ ਮਦਦ ਕੀਤੀ, ਤੇ ਮੈਂ ਤੁਹਾਨੂੰ ਆਪਣੇ ਦਿਲ ਦੀਆਂ ਗਹਿਰਾਈਆਂ ਤੋਂ ਤੁਹਾਡਾ ਧੰਨਵਾਦ ਕਰਦੀ ਹਾਂ। ਸਾਡੇ ਆਈ ਸਿਰਫ ਤੇ ਸਿਰਫ ਤਿੰਨ ਮੁੱਦੇ ਹੈਗੇ ਨੇ, ਅਸੀਂ ਹੋਰ ਕੋਈ ਚੀਜ਼ ਆਈ ਨਾ ਤੇ ਸਰਕਾਰਾਂ ਤੋਂ ਮੰਗਣ ਆਏ ਹਾਂ, ਨਾ ਕੁਝ ਕਹਿਣ ਆਏ ਹਾਂ, ਨਾ ਕੁਝ ਕਰਨ ਆਏ ਹਾਂ। ਸਭ ਤੋਂ ਪਹਿਲਾ ਤੇ ਵੱਡਾ ਮੁੱਦਾ ਜਿਹੜਾ ਸਾਡਾ ਹੈਗਾ, ਸਾਡਾ ਦਰਬਾਰ ਸਾਹਿਬ, ਸ੍ਰੀ ਅਕਾਲ ਤਖਤ ਸਾਹਿਬ, ਜਿਹੜਾ ਕਿ ਅਠਾਈ ਜੂਨ ਤੋਂ ਘੇਰਾਬੰਦੀ ਹੋ ਕੇ ਉਸ ਤੋਂ ਬਾਅਦ ਪੰਜਾਬ ਹਿੰਦੁਸਤਾਨ ਦੀਆਂ ਫੌਜਾਂ ਨੇ ਤੋਪਾਂ ਤੇ ਟੈਂਕਾਂ ਦੇ ਨਾਲ ਢਹਿ ਢੇਰੀ ਕੀਤਾ ਤੇ ਕਰਵਾਇਆ ਕਿਹਨੇ? ਇੰਦਰਾ ਗਾਂਧੀ ਨੇ, ਜੋ ਕਿ ਹਿੰਦੁਸਤਾਨ ਦੀ ਪ੍ਰਧਾਨ ਮੰਤਰੀ ਸੀ ਉਸ ਟਾਈਮ। ਔਰ ਫਿਰ ਉਸ ਤੋਂ ਸਭ ਤੋਂ ਵੱਡੀ ਸਾਜ਼ਿਸ਼ ਕੀ ਰਚੀ ਗਈ ਕਿ ਜਿਹੜਾ ਸ਼ਹੀਦੀ ਗੁਰਪੁਰਬ ਆ ਰਿਹਾ ਸੀ, ਅਗਰ ਇੰਦਰਾ ਗਾਂਧੀ ਚਾਹੁੰਦੀ ਕਿ ਉਹਨੂੰ ਪਤਾ ਸੀ ਮੈਂ ਦਰਬਾਰ ਸਾਹਿਬ ਤੇ ਅਕਾਲ ਤਖਤ ਸਾਹਿਬ ਨੂੰ ਤੋਪਾਂ ਤੇ ਟੈਂਕਾਂ ਦੇ ਨਾਲ ਢਹਿ ਢੇਰੀ ਕਰਵਾਉਣਾ, ਤੇ ਉਹ ਚਾਹੁੰਦੀ ਤੇ ਸੰਗਤ ਨੂੰ ਅੰਦਰ ਨਹੀਂ ਆਉਣ ਦਿੱਤਾ ਜਾਣਾ ਚਾਹੀਦਾ ਸੀਗਾ, ਪਰ ਸੰਗਤ ਅੰਦਰ ਆਈ ਔਰ ਨਿਰਦੋਸ਼ ਸੰਗਤ ਸਾਡੇ ਸਾਡੇ ਇੱਥੇ ਹਜ਼ਾਰਾਂ ਗਿਣਤੀ ਵਿੱਚ ਸਿੰਘ ਸਿੰਘਣੀਆਂ ਭੁਜੰਗੀਆਂ ਦੀ ਸ਼ਹੀਦੀ ਹੋਈ। ਔਰ ਇੱਥੇ ਹੀ ਬਸ ਨਹੀਂ, ਇਸ ਪਵਿੱਤਰ ਧਰਤੀ ਦੇ ਉੱਪਰ ਆ ਜਿਹੜਾ ਪਰਕਰਮਾ ਸਾਹਿਬ ਆ, ਇਹ ਲਾਸ਼ਾਂ ਦੇ ਨਾਲ ਭਰ ਗਿਆ। ਆ ਜਿਹੜਾ ਸਰੋਵਰ ਸਾਹਿਬ ਆ, ਜਿੱਥੇ ਅਸੀਂ ਇਸ਼ਨਾਨ ਕਰਕੇ ਆਪਣੀ ਤੰਦਰੁਸਤੀ ਦੀ ਕਾਮਨਾ ਕਰਦੇ ਆ, ਉਹ ਖੂਨ ਦੇ ਨਾਲ ਭਰ ਗਿਆ ਤੇ ਸਾਡੀਆਂ ਇੱਥੇ ਧੀਆਂ ਭੈਣਾਂ ਦੀਆਂ ਫੌਜੀਆਂ ਨੇ ਇੱਜ਼ਤਾਂ ਵੀ ਲੁੱਟੀਆਂ। ਫਿਰ ਉਸ ਤੋਂ ਬਾਅਦ ਇੱਥੇ ਹੀ ਖਤਮ ਨਹੀਂ ਹੋਇਆ। ਜਦੋਂ ਉਹ ਕਾਤਲ ਇੰਦਰਾ ਗਾਂਧੀ ਦਾ ਜੇ ਕਿਸੇ ਨੇ ਤਹੱਈਆ ਕਰ ਲਿਆ, ਕਿਸੇ ਅਣਖੀਲੇ ਮਾਂ ਦੇ ਪੁੱਤ ਨੇ ਕਿ ਮੈਂ ਦਰਬਾਰ ਸਾਹਿਬ ਦਾ ਬਦਲਾ ਲੈਣਾ, ਅਕਾਲ ਤਖਤ ਸਾਹਿਬ ਦਾ ਬਦਲਾ ਦੇਣ ਲੈਣਾ, ਸਰਦਾਰ ਸਤਵੰਤ ਸਤਵੰਤ ਸਿੰਘ ਬੇਅੰਤ ਸਿੰਘ ਜੀ, ਤੇ ਉਹਨਾਂ ਦੀ ਤੇ ਸ਼ਹੀਦੀ ਤੈਅ ਸੀ, ਉਹਨਾਂ ਨੂੰ ਤੇ ਸ਼ਹੀਦ ਕਰਨਾ ਹੀ ਕਰਨਾ ਸੀ, ਫਾਂਸੀ ਤੇ ਟੰਗਣਾ ਹੀ ਟੰਗਣਾ ਸੀ। ਪਰ ਜਦੋਂ ਰਾਜੀਵ ਗਾਂਧੀ ਨੇ ਕਸਮ ਚੁੱਕੀ, ਪ੍ਰਧਾਨ ਮੰਤਰੀ ਬਣੇ, ਆਪਣੀ ਕੋਠੀ ਦੇ ਵਿੱਚ ਉਹਨਾਂ ਨੇ ਇੱਕ ਮੀਟਿੰਗ ਬੁਲਾਈ, ਹਰ ਇੱਕ ਜ਼ਿਲ੍ਹੇ ਦੇ, ਹਰ ਇੱਕ ਸੂਬੇ ਦਾ ਮੁੱਖ ਮੰਤਰੀ ਬੁਲਾਇਆ ਗਿਆ, ਆਪਣੇ ਦਿੱਲੀ ਦੇ ਲੀਡਰ ਬੁਲਾਏ ਗਏ ਔਰ ਉਹਨਾਂ ਨੂੰ ਇਹ ਕਿਹਾ ਗਿਆ, ਸਿੱਖਾਂ ਦੀਆਂ ਸਭ ਤੋਂ ਪਹਿਲੇ ਵੋਟਰ ਵੋਟਰ ਸੂਚੀਆਂ ਉਹਨਾਂ ਨੂੰ ਮੁਹੱਈਆ ਕਰਵਾਈਆਂ ਗਈਆਂ ਕਿ ਕਿਹੜੀ ਗਲੀ ਦੇ ਵਿੱਚ ਕਿੰਨੇ ਸਿੱਖ ਰਹਿੰਦੇ ਹਨ। ਤੇ ਉਸ ਤੋਂ ਬਾਅਦ ਉਹਨਾਂ ਨੇ ਕਿਹਾ ਜਿਤਨੇ ਜਿਹਦੇ ਇਲਾਕੇ ਵਿੱਚ ਸਭ ਤੋਂ ਜ਼ਿਆਦਾ ਕਤਲੇਆਮ ਹੋਏਗਾ, ਧੀਆਂ ਭੈਣਾਂ ਦੀਆਂ ਇੱਜ਼ਤਾਂ ਲੁੱਟੀਆਂ ਜਾਣਗੀਆਂ, ਜਿਨ੍ਹਾਂ ਦੀ ਜਾਇਦਾਦ ਪ੍ਰਾਪਰਟੀਆਂ ਤਬਾਹ ਤਹਿਸ ਨਹਿਸ ਕਰ ਦਿੱਤੀਆਂ ਜਾਣਗੀਆਂ, ਉਹਨਾਂ ਨੂੰ ਉਨੀਆਂ ਹੀ ਵੱਡੀਆਂ ਵਜ਼ੀਰੀਆਂ ਦਿੱਤੀਆਂ ਜਾਣਗੀਆਂ। ਔਰ ਇਹ ਹੋਇਆ ਵੀ, ਸਾਰੇ ਪ੍ਰੈਸ ਵਾਲੇ ਵੀਰਾਂ ਨੂੰ ਪਤਾ, ਪੰਜਾਬੀਆਂ ਨੂੰ ਪਤਾ, ਇਹ ਸਭ ਹੋਇਆ। ਜਿਨ੍ਹਾਂ ਦੇ ਇਲਾਕਿਆਂ ਵਿੱਚ ਸਭ ਤੋਂ ਜ਼ਿਆਦਾ ਗੁੰਡਾਗਰਦੀ ਹੋਈ, ਸਭ ਤੋਂ ਜ਼ਿਆਦਾ ਕਤਲੇਆਮ ਹੋਏ, ਦਸ ਹਜ਼ਾਰ ਸਿੱਖਾਂ ਦਾ ਤਿੰਨ ਦਿਨ ਤਿੰਨ ਰਾਤਾਂ ਲਾ ਕੇ ਕਤਲੇਆਮ ਕਰ ਦਿੱਤਾ ਗਿਆ। ਕੀ ਕਸੂਰ ਸੀ ਸਾਡੇ ਉਹਨਾਂ ਲੋਕਾਂ ਦਾ ਜਿਨ੍ਹਾਂ ਨੂੰ ਘਰਾਂ ਵਿੱਚੋਂ ਬੈਠਿਆਂ ਕੱਢ ਕੱਢ ਕੇ ਕੋਹ ਕੋਹ ਕੇ ਮਾਰਿਆ ਗਿਆ, ਜਿੰਦਿਆਂ ਨੂੰ ਜਲਾਇਆ ਗਿਆ? ਅੱਜ ਮੈਂ ਇਹਨਾਂ ਪੰਜਾਬੀਆਂ ਦੇ ਕੋਲ ਆਈ ਹਾਂ, ਝੋਲੀ ਅੱਡਦੀ ਹਾਂ ਪੰਜਾਬੀਆਂ ਕੋਲ। ਕੋਈ ਧਰਮ ਨਹੀਂ, ਸਾਰਾ ਧਰਮ ਇੱਕ ਬਰਾਬਰ ਆ, ਸਾਰੇ ਰੱਬ ਦੇ ਬੰਦੇ ਨੇ, ਹਿੰਦੂ, ਸਿੱਖ, ਈਸਾਈ, ਮੁਸਲਮਾਨ ਸਾਰੇ ਸਾਡੇ ਭਰਾ ਹੈਗੇ ਨੇ। ਜਿੰਨੇ ਪੰਜਾਬੀ ਹੈਗੇ ਨੇ, ਮੈਂ ਉਹਨਾਂ ਪੰਜਾਬੀਆਂ ਨੂੰ ਵਾਸਤਾ ਪਾਣ ਆਈ ਹਾਂ ਉਹ ਚੁਰਾਸੀ ਦਾ। ਉਹ ਸਾਡੇ ਜ਼ਖਮ ਅੱਲੇ ਆ, ਸਾਡੇ ਜ਼ਖਮ ਰਿਸ ਰਹੇ ਆ। ਖਾਸ ਕਰਕੇ ਕਿਉਂ ਰਿਸ ਰਹੇ ਆ ਕਿ ਇੱਕ ਜੂਨ ਹਮਲਾ ਹੁੰਦਾ ਦਰਬਾਰ ਸਾਹਿਬ ਤੇ, ਤੇ ਇੱਕ ਜੂਨ ਵਾਲੇ ਦਿਨ ਹੀ ਚੋਣ ਕਮਿਸ਼ਨ ਨੇ ਜਿਹੜਾ ਹੈਗਾ, ਇਲੈਕਸ਼ਨ ਕਮਿਸ਼ਨ ਨੇ ਵੋਟਾਂ ਦਾ ਦਿਨ ਰੱਖ ਲਿਆ ਔਰ ਉਹਨਾਂ ਸਾਡੇ ਕਾਤਲਾਂ ਨੂੰ ਇਹ ਮੌਕਾ ਮਿਲਿਆ ਕਿ ਅੱਜ ਸਾਨੂੰ ਸ਼ਾਇਦ ਫਿਰ ਵੋਟਾਂ ਪੈਣਗੀਆਂ। ਇਸ ਕਰਕੇ ਅਸੀਂ ਘਰ ਘਰ ਜਾ ਕੇ ਅਪੀਲ ਕਰ ਰਹੇ ਹਾਂ, ਉਹ ਪੰਜਾਬੀਓ, ਤੁਹਾਨੂੰ ਵਾਸਤਾ ਰੱਬ ਦਾ, ਜਦੋਂ ਪਹਿਲੀ ਜੂਨ ਆਵੇ, ਵੋਟਾਂ ਪਾਉਣ ਤੋਂ ਪਹਿਲੇ ਸੋਚਿਓ ਕਿਵੇਂ ਅਕਾਲ ਤਖਤ ਸਾਹਿਬ ਢਾਹ ਢੇਰੀ ਹੋ ਗਏ ਸੀ, ਕਿਵੇਂ ਦਰਬਾਰ ਸਾਹਿਬ ਢਾਹ ਢੇਰੀ ਹੋ ਗਏ ਸੀ, ਕਿਵੇਂ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਗੋਲੀ ਲੱਗੀ ਸੀ, ਕਿਵੇਂ ਸਿੰਘ ਸਿੰਘਣੀਆਂ ਭੁਜੰਗੀਆਂ ਦੀਆਂ ਲਾਸ਼ਾਂ ਪਈਆਂ ਸਨ ਇੱਥੇ। ਤੇ ਉਸ ਤੋਂ ਬਾਅਦ ਉੱਨੀ ਸੌ ਚੁਰਾਸੀ ਨਵੰਬਰ ਵੀ ਯਾਦ ਕਰਿਓ, ਜਦੋਂ ਤਿੰਨ ਦਿਨ ਤੇ ਤਿੰਨ ਰਾਤਾਂ ਲਾ ਕੇ ਬੇਕਸੂਰ ਸਿੱਖਾਂ ਨੂੰ ਘਰਾਂ ਵਿੱਚੋਂ ਕੱਢ ਕੱਢ ਕੇ ਪੰਜਾਬੀਆਂ ਨੂੰ, ਜਿਹਦੇ ਹੱਥ ਵਿੱਚ ਕੜਾ ਪਿਆ ਸੀ, ਜਿਹਦੇ ਸਿਰ ਤੇ ਪੱਗ ਬੰਨੀ ਸੀ, ਜਿਹੜਾ ਕੋਈ ਟਰੱਕ ਡਰਾਈਵਰ ਪੰਜਾਬ ਤੋਂ ਗਿਆ ਸੀ, ਕਿਸੇ ਨੂੰ ਜਿੰਦਾ ਨਹੀਂ ਛੱਡਿਆ ਗਿਆ। ਸੋ ਇਸ ਕਰਕੇ ਸਾਰੇ ਪੰਜਾਬੀਆਂ ਨੂੰ ਝੋਲੀ ਅੱਡ ਕੇ ਅਪੀਲ ਕਰਦੀ ਹਾਂ, ਉਹ ਮੇਰੇ ਵੀਰੋ, ਬਜ਼ੁਰਗੋ, ਮਾਤਾਓ, ਭੈਣੋ, ਬੱਚਿਓ, ਸਾਰਿਆਂ ਨੂੰ ਸਾਡਿਆਂ ਜ਼ਖਮਾਂ ਦਾ ਵਾਸਤਾ, ਸਾਡਿਆਂ ਉਹਨਾਂ ਦੁੱਖਾਂ ਦਾ ਵਾਸਤਾ ਜਿਹੜੇ ਚਾਲੀ ਸਾਲ ਤੋਂ ਅਸੀਂ ਆਪਣੇ ਸਰੀਰਾਂ ਤੇ ਲੈ ਕੇ ਤੁਰ ਰਹੇ ਹਾਂ, ਤੁਹਾਨੂੰ ਵਾਸਤਾ ਹੈ ਉਹਨਾਂ ਦਾ, ਉਹਨਾਂ ਤੇ ਮਰਹਮ ਲਗਾਓ। ਆ ਪਹਿਲੀ ਜੂਨ ਨੂੰ ਇਹਨਾਂ ਕਾਂਗਰਸੀਆਂ ਦਾ ਬਾਈਕਾਟ ਕਰਕੇ ਇਹਨਾਂ ਨੂੰ ਜਿਹੜਾ ਹੈਗਾ ਪੰਜਾਬ ਵਿੱਚੋਂ ਬਿਲਕੁਲ ਬਾਈਕਾਟ ਕਰਕੇ ਇਹਨਾਂ ਨੂੰ ਬਾਹਰ ਭਜਾਓ। ਇੱਕ ਦੂਜੀ ਗੱਲ ਮੈਂ ਰਾਜਾ ਵੜਿੰਗ ਦੀ ਵੀ ਕਰਨਾ ਚਾਹੁੰਦੀ ਹਾਂ, ਜਿਹੜਾ ਕਹਿੰਦਾ ਇੰਦਰਾ ਗਾਂਧੀ ਮੇਰੀ ਮਾਂ ਵੇ ਤੇ ਰਾਜੀਵ ਗਾਂਧੀ ਮੇਰਾ ਭਰਾ ਵੇ। ਜੇ ਇੰਦਰਾ ਗਾਂਧੀ ਤੇਰੀ ਮਾਂ ਹੈਗੀ ਆ ਕਾਤਲ, ਰਾਜੀਵ ਗਾਂਧਲ ਗਾਂਧੀ ਕਾਤਲ ਤੇਰਾ ਭਰਾ ਹੈਗਾ, ਤੇ ਤੂੰ ਕਿਵੇਂ ਪੰਜਾਬ ਦੇ ਵਿੱਚ ਪੰਜਾਬੀਆਂ ਤੋਂ ਵੋਟਾਂ ਲੈ ਲੇਗਾ? ਉਹ ਲੁਧਿਆਣਾ ਵਾਲਿਓ, ਉਹ ਤੁਹਾਨੂੰ ਵਾਸਤਾ ਰੱਬ ਦਾ, ਇਹਦੀ ਜ਼ਮਾਨਤ ਜ਼ਬਤ ਕਰਵਾਇਓ ਤਾਂ ਕਿ ਇਹਦਾ ਇਹ ਹੰਕਾਰ ਟੁੱਟੇ, ਹੰਕਾਰੀਆਂ ਦੇ ਹੰਕਾਰ ਟੁੱਟਣ ਤੇ ਸਾਡੇ ਜ਼ਖਮਾਂ ਤੇ ਮਰਹਮ ਲੱਗੇ। ਮੈਂ ਸਾਰਿਆਂ ਨੂੰ ਵਾਸਤਾ ਪਾਨੀ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।